ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰਸ ਆ ਰਹੇ ਨੇ ਉਹਨਾਂ ਨੂੰ ਰਿਕੁਐਸਟ ਹੈ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਣ ਤੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ। ਅੱਜ ਵਾਲੇ ਜਿਹੜੇ ਸੂਟ ਲੈ ਕੇ ਆਏ ਆ, ਉਹ ਆਪਾਂ ਹੈਗੇ ਆ ਇਟਾਲੀਅਨ ਵੂਲ ਤੇ ਕੁਝ ਪਾਰਟੀ ਵੀਅਰ ਸੂਟ ਨੇ, ਤੇ ਸਾਰੀ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ। ਅਸੀਂ ਪ੍ਰਾਈਸ ਸਾਰੀ ਵੀਡੀਓ ਦੇ ਵਿੱਚ ਸ਼ੋਅ ਕਰਦੇ ਹੁੰਦੇ ਆ, ਫਿਰ ਭੈਣਾਂ ਨਾ ਬਾਅਦ ਚ ਮੈਸੇਜ ਕਰਕੇ ਕਹਿੰਦੀਆਂ ਨੇ ਇਹਦਾ ਕੀ ਪ੍ਰਾਈਸ ਆ, ਕੀ ਪ੍ਰਾਈਸ ਆ। ਪਰ ਸਾਰੀ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਤੇ ਸ਼ੇਅਰ ਕਮੈਂਟ ਵੀ ਜ਼ਰੂਰ ਕਰਿਓ ਜੀ। ਆਓ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾ ਸੂਟ ਹੈਗਾ ਇਟਾਲੀਅਨ ਵੂਲ ਦਾ ਸੂਟ ਹੈ ਜੀ, ਬਲੈਕ ਕਲਰ ਆ, ਬਹੁਤ ਸੋਹਣਾ ਸੂਟ ਆ ਤੇ ਇਹ ਸੂਟ ਆਲ ਓਵਰ ਹੈ ਜੀ, ਆਲ ਓਵਰ ਸੂਟ ਹੈ ਤੇ ਪ੍ਰਾਈਸ ਹੈਗਾ ਜੀ 850 ਰੁਪਿਆ। ਸਾਰੀਆਂ ਭੈਣਾਂ ਨੇ ਇਹ ਸੂਟ ਬਹੁਤ ਪਸੰਦ ਕੀਤੇ ਸੀਗੇ ਤੇ ਇਹ ਸੂਟ ਦੀ ਡਿਮਾਂਡ ਬਹੁਤ ਜ਼ਿਆਦਾ ਸੀ, ਤਿੰਨ ਚਾਰ ਵਾਰ ਵੀਡੀਓ ਇਹ ਬਣਾ ਚੁੱਕੇ ਹੈਗੇ। ਤੇ ਇਹ ਆਲ ਓਵਰ ਸੂਟ ਆ, ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋਗੇ। ਇਹਦਾ ਪ੍ਰਾਈਸ 850 ਰੁਪਿਆ ਜੀ। ਦੋ ਸੂਟ ਆਲ ਓਵਰ ਹੋਣਗੇ ਜੀ। ਇੱਕ ਅਗਲਾ ਸੂਟ ਹੈਗਾ, ਇਹ ਵੀ ਆਲ ਓਵਰ ਹੈ ਜੀ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਸਾਨੂੰ WhatsApp ਤੇ ਸੈਂਡ ਕਰ ਸਕਦੇ ਹੋ ਜੀ। ਇਹ ਜਾਮਨੀ ਜਿਹੇ ਸ਼ੇਡ ਚ ਆਹ ਵਾਲਾ ਸੂਟ, ਇਟਾਲੀਅਨ ਵੂਲ ਦਾ ਸੂਟ ਹੈ ਜੀ। ਇਹ ਵੀ ਆਲ ਓਵਰ ਹੈ, 850 ਰੁਪਏ ਪ੍ਰਾਈਸ ਆ, ਸ਼ਿਪਿੰਗ ਫ੍ਰੀ ਹੈ ਜੀ ਇਹਦੀ। ਅਗਲਾ ਸੂਟ, ਇਹ ਫਰੋਜੀ ਜਿਹੇ ਕਲਰ ਚ ਆ, ਇਹ ਵੀ ਬਹੁਤ ਸੋਹਣਾ, 3D suit ਵੀ ਕਹਿੰਦੇ ਨੇ ਇਹਨੂੰ। ਵਿੱਚ ਇਹਦੇ ਸਾਰੀ ਸਲਵਾਰ ਦੇ ਵਿੱਚ ਵੀ ਪ੍ਰਿੰਟ ਹੈ ਇਹਦੇ, ਬਹੁਤ ਸੋਹਣਾ ਕਲਰ ਆ ਤੇ ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਅਗਲਾ ਕਲਰ, ਇਹ ਵੀ ਬਹੁਤ ਸੋਹਣਾ ਕਲਰ ਆ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਆ, ਬਹੁਤ ਸੋਹਣਾ ਕਲਰ ਆ। ਲਓ ਜੀ। ਤੇ ਇਹਦੇ ਸਲਵਾਰ ਦੇ ਵਿੱਚ ਵੀ ਸੈਲਫ ਪ੍ਰਿੰਟ ਬਣਿਆ ਹੋਇਆ ਸਾਰੀ ਦੀ। ਆਹ ਇਹਦੀ ਸਲਵਾਰ ਹੈ ਜੀ। ਬਹੁਤ ਸੋਹਣਾ ਸੂਟ ਹੈ, ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ। 850 ਰੁਪਏ ਪ੍ਰਾਈਸ ਹੈ ਜੀ, ਸ਼ਿਪਿੰਗ ਫ੍ਰੀ ਹੈ ਬਿਲਕੁਲ। ਅਗਲਾ ਸੂਟ ਹੈਗਾ ਜੀ ਪੀਚ ਕਲਰ ਦਾ, ਇਹ ਵੀ ਬਹੁਤ ਸੋਹਣਾ।
ਆਹ ਇਹਦੀ ਸਲਵਾਰ ਜੀ। ਬਹੁਤ ਸੋਹਣੇ ਸੂਟ ਨੇ ਸਾਰੇ, ਕਲਰ ਇੱਕ ਤੋਂ ਇੱਕ ਵੱਧ ਕੇ ਨੇ ਸਾਰੇ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਲਓ ਜੀ। ਅਗਲਾ ਸੂਟ ਜੀ। ਇਹ ਗ੍ਰੀਨ ਜਿਹੀ ਸ਼ੇਡ ਚ ਹੈ ਜੀ ਸੂਟ। ਇਹ ਵੀ ਬਹੁਤ ਸੋਹਣਾ, ਇਹ ਵੀ ਨਵਾਂ ਜਿਹਾ ਕਲਰ ਹੈਗਾ, ਇਹ ਵੀ ਬਹੁਤ ਸੋਹਣਾ ਕਲਰ ਆ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਲਓ ਜੀ। ਹਾਂਜੀ, ਅਗਲੇ ਸੂਟ ਹੈਗੇ ਜੀ ਪਾਰਟੀ ਵੀਅਰ ਸੂਟ ਸ਼ੋਅ ਕਰ ਦਿਆਂਗੇ ਤੁਹਾਡੇ ਕੋਲੇ। ਇਹ ਸੂਟ ਹੈਗਾ ਜੀ ਔਰਗੈਂਜਾ। ਇਹ ਸਾਰਾ ਸੂਟ ਦਿਸਣਾ ਚਾਹੀਦਾ। ਔਰਗੈਂਜਾ ਦਾ ਸਟੱਫ ਹੈਗਾ। ਲਓ ਜੀ। ਬਹੁਤ ਸੋਹਣਾ ਵਰਕ ਹੋਇਆ ਹੋਇਆ ਇਹਦੇ ਤੇ, ਮੋਰਨੀਆਂ ਬਣੀਆਂ ਹੋਈਆਂ ਨੇ ਤੇ ਇਹਦੇ ਚ ਪਿਸਤਾ ਕਲਰ ਹੈ ਜੀ ਇਹ। ਤੇ ਆਹ ਹੈਗੀ ਹੈ ਜੀ ਇਹਦੀ ਵਿਸਕੋਸ ਦੀ ਸਲਵਾਰ ਜੀ, ਇਹ ਵੀ ਬਹੁਤ ਸੋਹਣੀ ਹੈ। ਦੁਪੱਟਾ ਇਹਦਾ ਇਸ ਤੋਂ ਵੀ ਸੋਹਣਾ ਜੀ। ਖੁੱਲ੍ਹਾ ਡੁੱਲ੍ਹਾ ਦੁਪੱਟਾ, ਬਹੁਤ ਸੋਹਣਾ ਦੁਪੱਟਾ। ਆਹ ਧਾਗੇ ਵੀ ਹੋਏ ਪਏ ਨੇ। ਆਹ ਲਓ ਜੀ, ਬਹੁਤ ਸੋਹਣਾ ਸੂਟ ਹੈ, ਨਾਲ ਲੈਸ ਦਿੱਤੀ ਹੋਈ ਹੈ, ਲੱਗੀ ਹੋਈ ਹੈ ਲੈਸ ਨਾਲ। ਬਹੁਤ ਸੋਹਣਾ ਸੂਟ ਹੈ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਅਗਲਾ ਸੂਟ।
ਪ੍ਰਾਈਸ।
ਪ੍ਰਾਈਸ ਕਰਦੇ ਆ ਸ਼ੋ, ਦੱਸਦੇ ਆ, ਇਕੱਠੇ ਹੀ ਦੱਸਾਂਗੇ। ਅਗਲਾ ਸੂਟ ਹੈਗਾ ਜੀ ਪੀਲੇ ਰੰਗ ਦਾ। ਆ ਲਓ ਜੀ, ਬਹੁਤ ਸੋਹਣਾ ਇਹ ਵੀ, ਕਲਰ ਵੀ ਬਹੁਤ ਸੋਹਣਾ, ਕਲਰ ਕੰਬੀਨੇਸ਼ਨ ਬਹੁਤ ਸੋਹਣਾ ਬਣਿਆ ਹੋਇਆ ਇਹਦਾ ਵੀ। ਤੇ ਇਹਦੀ ਲੈਂਥ 44 ਇੰਚ ਤੱਕ ਤਿਆਰ ਹੋਊਗਾ ਜੀ ਇਹ ਸੂਟ, ਜਿਵੇਂ ਮਰਜ਼ੀ ਬਣਾ ਲਿਓ 44 ਇੰਚ ਤੱਕ, ਘੇਰੇ ਦਾ ਤਾਂ ਕੋਈ ਇਸ਼ੂ ਨਹੀਂ ਹੈਗਾ। ਤੇ ਲੈਂਥ ਇਹਦੀ 44 ਇੰਚ ਤੱਕ ਤਿਆਰ ਹੋਊਗਾ ਜੀ ਸੂਟ। ਆਹ ਵਿਸਕੋਸ ਦੀ ਨਾਲ ਸਲਵਾਰ ਹੈ ਜੀ ਇਹਦੀ। ਦੁਪੱਟਾ ਤੁਹਾਨੂੰ ਖੋਲ੍ਹ ਕੇ ਦਿਖਾਤਾ ਸੀ, ਉਦਾਂ ਹੀ ਇਹ ਬਣਿਆ ਹੋਇਆ ਹੈਗਾ। ਤੁਹਾਨੂੰ ਪਤਾ ਫਿਰ ਦੁਪੱਟੇ ਦੀ ਤੈਅ ਕਰਨੀ ਔਖੀ ਹੋ ਜਾਂਦੀ ਹੈ। ਆ ਲਓ ਜੀ, ਬਹੁਤ ਸੋਹਣਾ ਇਹ ਵੀ।
ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਤੇ WhatsApp ਕਰ ਸਕਦੇ ਹੋ। ਇਹ ਸੂਟ ਦਾ ਪ੍ਰਾਈਸ 2400 ਰੁਪਏ ਜੀ, 2400 ਰੁਪਏ ਪ੍ਰਾਈਸ ਆ। ਇਹ ਸੂਟ ਬਾਜ਼ਾਰ 'ਚ 3000, 3500 ਦਾ ਮਿਲ ਰਿਹਾ ਜੀ। ਅਸੀਂ ਇਹ ਸੂਟ ਤੁਹਾਨੂੰ ਦੇ ਰਹੇ ਹਾਂ ਸਿਰਫ 2400 ਰੁਪਏ ਵਿੱਚ। ਪਾਰਟੀ ਵੀਅਰ ਸੂਟ ਆ, ਬਹੁਤ ਸੋਹਣਾ ਸੂਟ ਹੈ। ਤੇ ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਸੂਟ ਘਰੇ ਬੈਠੇ ਮੰਗਵਾ ਸਕਦੇ ਹੋ ਜੀ। ਬਹੁਤ ਸੋਹਣੇ ਕਲਰ ਨੇ। ਅਗਲਾ ਕਲਰ, ਇਹਦੀ ਸਲਵਾਰ, ਦੂਸਰਾ ਖੋਲਦੇ। ਆਹ ਵਾਲਾ ਹੈਗਾ ਜੀ ਅਗਲਾ ਸੂਟ। ਇਹ ਡਬਲ ਸ਼ੇਡ ਆ ਜੀ ਸੂਟ, ਡਬਲ ਹੈਗਾ ਇਹ, ਟਾਈ ਡਾਈ ਦੀ ਕਹਿੰਦੇ ਆ ਜਿਹਨੂੰ ਆਪਾਂ। ਆ ਇਹਦਾ ਘੇਰਾ ਹੈਗਾ ਡਾਰਕ ਕਲਰ ਦਾ, ਉੱਪਰੋਂ ਲਾਈਟ ਹੈਗਾ। ਬਹੁਤ ਸੋਹਣਾ ਸੂਟ ਹੈ ਇਹ ਵੀ, ਬਹੁਤ ਸੋਹਣਾ ਵਰਕ ਹੋਇਆ ਹੋਇਆ ਇਹਦੇ ਤੇ, ਨੀਟ ਐਂਡ ਕਲੀਨ, ਸੋਹਣਾ ਬਹੁਤ ਲੱਗ ਰਿਹਾ। ਤੇ ਆਹ ਵਾਲਾ ਇਹਦਾ ਬੈਕ ਹੈਗੀ, ਬੈਕ ਪੀਸ ਸਾਫ ਆ ਜੀ। ਤੇ ਆਹ ਇਹਦਾ ਨਾਲ ਵਿਸਕੋਸ ਦੀ ਸਲਵਾਰ ਹੈ ਜੀ ਨਾਲ, ਬਹੁਤ ਸੋਹਣੀ ਆ। ਇਹਦਾ ਪ੍ਰਾਈਸ ਵੀ 2400 ਰੁਪਏ ਰਹੂਗਾ ਜੀ। ਏਦਾਂ ਡਾਰਕ ਹੋ ਜਾਊਗਾ ਜੀ ਜਦੋਂ ਇਹ ਬਣੂਗਾ, ਜਦੋਂ ਥੱਲੇ ਆਪਾਂ ਲਾਈਨਿੰਗ ਲਾਵਾਂਗੇ। ਆ ਇਹਦਾ ਦੁਪੱਟਾ ਜੀ, ਔਰਗੈਂਜਾ ਸਟੱਫ ਜੀ ਦੇ ਦੁਪੱਟੇ ਨੇ, ਬਹੁਤ ਸੋਹਣੇ ਦੁਪੱਟੇ ਆ, ਖੁੱਲੇ ਡੁੱਲੇ ਦੁਪੱਟੇ ਨੇ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਇਹਦਾ ਪ੍ਰਾਈਸ ਹੈਗਾ ਜੀ 2400 ਰੁਪਿਆ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ। ਅਗਲਾ ਆਹ ਵਾਲਾ ਕਲਰ ਆ ਗਿਆ ਜੀ ਇਹਦੇ ਵਿੱਚ। ਆਹ ਲਓ ਜੀ, ਇਹ ਵੀ ਬਹੁਤ ਸੋਹਣਾ ਕਲਰ ਆ, ਲਾਈਟ ਪਿੰਕ ਤੇ ਡਾਰਕ ਪਿੰਕ। ਬਹੁਤ ਸੋਹਣਾ ਕੰਬੀਨੇਸ਼ਨ ਬਣਿਆ ਹੋਇਆ ਇਹਦਾ ਵੀ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ, ਸਿੱਪੀ ਦਾ ਵਰਕ ਹੈ ਇਹਦੇ ਉੱਪਰ। ਇਹਦਾ ਪ੍ਰਾਈਸ ਵੀ 2400 ਰੁਪਏ ਹੈ ਜੀ। ਬਹੁਤ ਸੋਹਣਾ ਸੂਟ ਹੈ ਇਹ ਵੀ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਏਦਾਂ ਹੀ ਇਹਦੇ ਡਬਲ ਸ਼ੇਡ ਦੇ ਏਦਾਂ ਹੀ ਦੁਪੱਟੇ ਬਣੇ ਹੋਏ ਆ ਟਾਈ ਡਾਈ ਦੇ। ਬਹੁਤ ਟ੍ਰੈਂਡ ਚੱਲ ਰਿਹਾ ਟਾਈ ਡਾਈ ਦਾ। ਖੁੱਲੇ ਡੁੱਲੇ ਦੁਪੱਟੇ ਆ ਜੀ ਇਹਦੇ ਨਾਲ। ਹਾਂਜੀ, ਉਮੀਦ ਆ ਜੀ ਅੱਜ ਵਾਲੇ ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਸਤਿ ਸ਼੍ਰੀ ਅਕਾਲ ਜੀ।